ਤੇ ਜੇ ਆਪਾਂ ਭਾਰਤ ਦੀ ਸੁਪਰੀਮ ਕੋਰਟ ਦੀ ਗੱਲ ਕਰੀਏ, ਇਸ ਰਿਪੋਰਟ ਦੇ ਵਿੱਚ ਇਹ ਹੈ ਕਿ ਤੇਤੀ ਜਿਹੜੇ ਜੱਜ ਸਾਹਿਬਾਨ ਹੈਗੇ ਨੇ, ਉਹਨਾਂ ਦੇ ਵਿੱਚੋਂ ਸੱਤ ਜਿਹੜੇ ਨੇ ਅਖਿਲ ਭਾਰਤੀ ਵਿਦਿਆਰਥੀ ਜਿਹੜਾ ਇਹਨਾਂ ਦਾ ਵਿੰਗ ਹੈਗਾ A B V P, ਉਸ ਦੇ ਨਾਲ ਜਿਹੜਾ ਹੈ ਉਹ ਪਹਿਲਾਂ ਜੁੜੇ ਹੋਏ ਸਨ।
ਮੀਡੀਆ ਉਹਨਾਂ ਦੇ ਕਬਜ਼ੇ 'ਚ ਆ, ਚੋਣ ਕਮਿਸ਼ਨਰ ਉਹਨਾਂ ਦੇ ਕਬਜ਼ੇ 'ਚ ਆ, ਸੀਬੀਆਈ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਸਰਕਾਰ ਕਰਕੇ ਉਹਨਾਂ ਦੇ ਕਬਜ਼ੇ 'ਚ ਆ।
ਜੀ। ਹੂੰ
ਸੋ ਇੱਕੋ ਹੀ ਹਲੇ ਰਹਿੰਦਾ ਸੀਗਾ ਵੀ ਅਦਾਲਤਾਂ ਨੇ ਜਿਹੜੀਆਂ, ਅਦਾਲਤਾਂ ਪੂਰੀ ਤਰ੍ਹਾਂ ਉਹਨਾਂ ਦੇ ਕਬਜ਼ੇ 'ਚ ਨਹੀਂ, ਉਹ ਹੌਲੀ ਹੌਲੀ ਜਿਹੜੇ ਯਤਨ ਵਧਾ ਰਹੇ ਆ।
ਹੂੰ ਹੂੰ
ਹਲੇ ਤਾਂ ਹੈਗਾ ਵੀ ਕਿਤੇ ਨਾ ਕਿਤੇ ਘੱਟ ਗਿਣਤੀਆਂ ਨੂੰ ਕੋਈ ਇਨਸਾਫ ਮਿਲ ਜਾਂਦਾ। ਅੱਜ ਤੋਂ ਵੀਹ ਪੱਚੀ ਸਾਲਾਂ ਬਾਅਦ ਜਦੋਂ ਤੇਤੀ ਵਿੱਚੋਂ ਤੀਹ ਜੱਜ ਇਹਨਾਂ ਦੇ ਹੋ ਗਏ, ਉਸ ਵੇਲੇ ਫਿਰ ਇਨਸਾਫ ਮਿਲਣਾ ਬੜਾ ਔਖਾ ਹੋ ਜਾਏਗਾ।
ਤੇ ਫਿਰ ਕੀ ਹੋਏਗਾ?
ਸੋ ਉਹ ਵਨ ਸਾਈਡਡ ਇਨਸਾਫ ਆ ਜਿਹੜਾ ਜਾਏਗਾ।
ਹੂੰ
ਇਸੇ ਕਰਕੇ ਨਰਿੰਦਰ ਮੋਦੀ ਦਾ ਇੱਕ ਬਿਆਨ ਆਇਆ ਵੀ ਅਸੀਂ ਇੱਕ ਹਜ਼ਾਰ ਸਾਲ ਲਈ ਭਾਰਤ ਨੂੰ ਆਰਗੇਨਾਈਜ਼ ਕਰ ਰਹੇ ਹੈਗੇ ਹਾਂ। ਸੋ ਸਾਰੇ ਪ੍ਰੋਜੈਕਟਸ ਨੂੰ ਆਪਾਂ ਦੇਖ ਸਕਦੇ ਹਾਂ ਵੀ ਇਹ ਉਹਦੀ ਰੂਸੀ ਮਾਡਲ ਆ ਜਿਹੜਾ ਰਸ਼ੀਅਨ ਮਾਡਲ ਆਫ ਡੈਮੋਕ੍ਰੇਸੀ ਆ, ਵੀ ਜੱਜ ਆ ਜਿਹੜੇ ਉਹ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੇ ਅੰਡਰ ਹੋਣਗੇ, ਉਹਨਾਂ ਦੇ ਹਿਸਾਬ ਨਾਲ ਹੀ ਫੈਸਲੇ ਹੋਣਗੇ।
ਹੂੰ ਉਹ ਲਿਆਂਦਾ ਜਾ ਰਿਹਾ। ਹੂੰ ਹੂੰ ਕਪਿਲ ਮਿਸ਼ਰਾ ਜੋ ਕਿ ਦਿੱਲੀ ਦੇ ਕਾਨੂੰਨ ਮੰਤਰੀ ਹੈਗੇ ਨੇ, ਦੋ ਹਜ਼ਾਰ ਵੀਹ ਦੇ ਵਿੱਚ ਜੇ ਆਪਾਂ ਕਹੀਏ ਕਿ ਜੋ ਕਤਲੇਆਮ ਦਿੱਲੀ ਦੇ ਵਿੱਚ ਹੋਇਆ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਇਹਨਾਂ ਦੀਆਂ ਉਦੋਂ ਤਸਵੀਰਾਂ ਵੀ ਵਾਇਰਲ ਹੋਈਆਂ ਸਨ ਕਿ ਪੁਲਿਸ ਵਾਲਿਆਂ ਦੇ ਨਾਲ ਜਿਹੜਾ ਹੈ ਖੜ੍ਹ ਕੇ ਜਿਹੜਾ ਹੈ ਇਹਨਾਂ ਦੇ ਵੱਲੋਂ ਇੱਕ ਵਰਦੀ ਪਾ ਕੇ, ਜਾਂ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦਾ ਹੈਲਮਟ ਵਗੈਰਾ ਵੀ ਪਾਇਆ ਗਿਆ ਸੀ, ਉਹ ਵੀ ਤਸਵੀਰਾਂ ਕੁਝ ਉਦੋਂ ਸਾਹਮਣੇ ਆਈਆਂ ਸੀ। ਇਹਨਾਂ ਤੇ ਕਹਿੰਦੇ ਵੀ ਕੇਸ ਦਰਜ ਹੋਇਆ ਹੈਗਾ।
ਹਾਂਜੀ ਹਾਂ, ਦਿੱਲੀ ਹਾਈ ਕੋਰਟ ਨੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਐਪਲੀਕੇਸ਼ਨਸ ਤੋਂ ਬਾਅਦ ਇੱਕ ਪਰਿਵਾਰ ਜਿਨ੍ਹਾਂ ਦੇ ਕੁਝ ਜੀ ਮਾਰੇ ਗਏ ਸੀ, ਉਹਨਾਂ ਨੇ ਐਪਲੀਕੇਸ਼ਨ ਉਹ ਲਗਾਤਾਰ ਕਾਨੂੰਨੀ ਲੜਾਈ ਲੜਦੇ ਆ ਰਹੇ ਸੀ। ਸੋ ਇਹ ਹੈਗਾ ਵੀ ਇਸ ਇਹਨਾਂ ਕਤਲੇਆਮਾਂ 'ਚ ਚਾਹੇ ਆਪਾਂ ਦੇਖਿਆ ਵੀ ਉੱਨੀ ਸੌ ਚੁਰਾਸੀ ਵਾਲਾ ਸਿੱਖਾਂ ਦਾ ਕਤਲੇਆਮ ਸੀ ਜਾਂ ਇਹ ਵੀਹ ਸੌ ਵੀਹ ਵਾਲਾ ਜਾਂ ਦੋ ਹਜ਼ਾਰ ਦੋ ਵਾਲਾ ਗੁਜਰਾਤ ਦਾ ਵੀ, ਜਿਹੜੇ ਪਰਿਵਾਰ ਡਟ ਕੇ ਲੜਾਈ ਲੜਦੇ ਰਹੇ ਉਹ ਤਾਂ ਕੁਛ ਹਾਸਲ ਕਰ ਜਾਂਦੇ ਆ।
ਹੂੰ ਹੂੰ
ਸੋ ਇੱਕ ਇਹ ਮੁਸਲਿਮ ਫੈਮਿਲੀ ਲਗਾਤਾਰ ਜਿਹੜੀ ਹੈਗੀ ਡਟ ਕੇ ਲੜਦੀ ਰਹੀ ਹੈਗੀ ਆ। ਸੋ ਉਹਨਾਂ ਦੀ ਜਿਹੜੀ ਅਰਜ਼ੀ ਤੇ ਹੈਗਾ ਕਪਿਲ ਮਿਸ਼ਰਾ ਹੁਣ ਜਿਹੜੇ ਕਾਨੂੰਨ ਮੰਤਰੀ ਆ ਉਹਨਾਂ ਤੇ ਕੇਸ ਦਰਜ ਹੋਇਆ। ਸੋ ਮੇਰਾ ਖਿਆਲ ਨੈਤਿਕ ਤੌਰ ਤੇ ਅਸਤੀਫਾ ਦੇਣਾ ਬਣਦਾ ਹਨਾ, ਵੀ ਇੱਕ ਕਾਨੂੰਨ ਮੰਤਰੀ ਹੋਵੇ ਔਰ ਉਹਦੇ ਖਿਲਾਫ ਕਤਲੋ ਗਾਰਤ ਵਿੱਚ ਸ਼ਾਮਲ ਹੋਣ ਦਾ ਜਿਹੜੇ ਜੇ ਕੇਸ ਦਰਜ ਹੁੰਦਾ, ਹਾਂ ਵੀ ਉਹ ਉਹ ਹੁਣ ਗਵਾਹਾਂ ਨੂੰ ਡਰਾਏਗਾ, ਇੱਕ ਮੰਤਰੀ ਆ ਪੁਲਿਸ ਦਾ ਆਪਣੀ ਸੈਂਟਰਲ ਲੀਡਰਸ਼ਿਪ ਦਾ ਸਹਾਰਾ ਲੈ ਕੇ ਗਵਾਹ ਨੂੰ ਡਰਾਏਗਾ ਤੇ ਮੁੜ ਕੇ ਫਿਰ ਕਹਿ ਦੇਗਾ ਜੀ ਅਸੀਂ ਬਰੀ ਹੋ ਗਏ, ਕਿਉਂਕਿ ਬਰੀ ਤੁਸੀਂ ਤਾਂ ਹੋਇਆ ਤੁਸੀਂ ਮੈਨੀਪੂਲੇਟ ਕਰ ਰਹੇ ਹੋ ਸਿਸਟਮ ਨੂੰ, ਤੁਸੀਂ ਆਪ ਵੱਡੇ ਅਹੁਦੇ ਤੇ ਬੈਠ ਕੇ ਇੱਕ ਲੇਮੈਨ ਵਾਂਗੂ ਨਹੀਂ ਜਿੱਤ ਰਹੇ।
ਹੂੰ ਹੂੰ ਕੇਸ ਦਰਜ ਹੋਏ ਤੇ ਫਿਰ ਉਹ ਤੋਂ ਉਮੀਦ ਕੀ ਕੀਤੀ ਜਾ ਸਕਦੀ? ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਇਹ ਇਹ ਸਵਾਗਤਯੋਗ ਆ ਵੀ ਘੱਟੋ ਘੱਟ ਪੰਜ ਸਾਲਾਂ ਬਾਅਦ ਕੇਸ ਤਾਂ ਦਰਜ ਹੋਇਆ, ਹੁਣ ਦੇਖੋ ਵੀ ਅੱਗੇ ਜਿਹੜੀ ਕਾਰਵਾਈ ਕਿਸ ਤਰ੍ਹਾਂ ਚੱਲਦੀ ਹੈਗੀ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਕਾਰਵਾਂ ਮੈਗਜ਼ੀਨ ਦੇ ਵੱਲੋਂ ਇੱਕ ਰਿਪੋਰਟ ਜਿਹੜੀ ਹੈ ਉਹ ਛਾਪੀ ਗਈ ਹੈ। ਲੋਕਤੰਤਰ ਦੇ ਵਿੱਚ ਜੇ ਸਭ ਤੋਂ ਵੱਡੇ ਥੰਮ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚ ਅਦਾਲਤਾਂ ਜਿਹੜੀਆਂ ਨੇ ਉਹ ਆਉਂਦੀਆਂ ਹੈਗੀਆਂ ਨੇ। ਤੇ ਜੇ ਆਪਾਂ ਭਾਰਤ ਦੀ ਸੁਪਰੀਮ ਕੋਰਟ ਦੀ ਗੱਲ ਕਰੀਏ, ਇਸ ਰਿਪੋਰਟ ਦੇ ਵਿੱਚ ਇਹ ਹੈ ਕਿ ਤੇਤੀ ਜਿਹੜੇ ਜੱਜ ਸਾਹਿਬਾਨ ਹੈਗੇ ਨੇ ਉਹਨਾਂ ਦੇ ਵਿੱਚੋਂ ਸੱਤ ਜਿਹੜੇ ਨੇ ਅਖਿਲ ਭਾਰਤੀ ਵਿਦਿਆਰਥੀ ਜਿਹੜਾ ਇਹਨਾਂ ਦਾ ਵਿੰਗ ਹੈਗਾ A B V P, ਉਸ ਦੇ ਨਾਲ ਜਿਹੜਾ ਹੈ ਉਹ ਪਹਿਲਾਂ ਜੁੜੇ ਹੋਏ ਸਨ। ਸਰਦਾਰ ਅਵਤਾਰ ਸਿੰਘ ਜੀ, ਕਿੱਧਰ ਨੂੰ ਗੱਲ ਜਿਹੜੀ ਜਾ ਰਹੀ ਹੈਗੀ ਹੈ? ਕੀ ਫਿਰ ਇੱਧਰਲੇ ਬੰਨੇ ਨੂੰ ਵੀ ਸੇਧ ਜਿਹੜੀ ਹੈ ਉਹ ਲਾਈ ਜਾ ਰਹੀ ਹੈ? ਤੇ ਕਿਉਂਕਿ ਮੀਡੀਆ ਤੇ ਆਲਰੇਡੀ ਜਿਹੜਾ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕਾਬਜ ਕਰ ਲਿਆ ਜਾਂ ਬਾਕੀ ਦੀਆਂ ਚੀਜ਼ਾਂ ਆਪਾਂ ਦੇਖਿਆ ਕਿ ਕਿਵੇਂ ਮੈਨੇਜ ਹੋ ਰਹੀਆਂ ਨੇ, ਫਿਰ ਕੀ ਇੱਧਰ ਨੂੰ ਗੱਲ ਚੱਲ ਰਹੀ ਹੈ?
ਹਾਂ ਬਿਲਕੁਲ, ਇਹ ਬਹੁਤ ਲੰਮੇ ਸਮੇਂ ਤੋਂ ਉਹ ਪ੍ਰੋਜੈਕਟ ਤੇ ਕੰਮ ਕਰ ਰਹੇ ਹੈਗੇ ਆ।
ਹੂੰ
ਮੀਡੀਆ ਉਹਨਾਂ ਦੇ ਕਬਜ਼ੇ 'ਚ ਆ, ਚੋਣ ਕਮਿਸ਼ਨਰ ਉਹਨਾਂ ਦੇ ਕਬਜ਼ੇ 'ਚ ਆ, ਸੀਬੀਆਈ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਸਰਕਾਰ ਕਰਕੇ ਉਹਨਾਂ ਦੇ ਕਬਜ਼ੇ 'ਚ ਆ।
ਜੀ ਹੂੰ
ਸੋ ਇੱਕੋ ਹੀ ਹਲੇ ਰਹਿੰਦਾ ਸੀਗਾ ਵੀ ਅਦਾਲਤਾਂ ਨੇ ਜਿਹੜੀਆਂ, ਅਦਾਲਤਾਂ ਪੂਰੀ ਤਰ੍ਹਾਂ ਉਹਨਾਂ ਦੇ ਕਬਜ਼ੇ 'ਚ ਨਹੀਂ, ਉਹ ਹੌਲੀ ਹੌਲੀ ਜਿਹੜੇ ਯਤਨ ਵਧਾ ਰਹੇ ਆ।
ਹੂੰ ਹੂੰ
ਕਾਰਵਾਂ ਮੈਗਜ਼ੀਨ ਆ, ਬਹੁਤ ਅੱਛਾ ਮੈਗਜ਼ੀਨ ਆ, ਬਹੁਤ ਵਿਦਵਾਨ ਸੱਜਣਾ ਵੱਲੋਂ ਪੜ੍ਹਿਆ ਜਾਂਦਾ। ਉਹਨੇ ਦੱਸਿਆ ਵੀ ਸੁਪਰੀਮ ਕੋਰਟ ਦੇ ਤੇਤੀ ਸਿਟਿੰਗ ਜੱਜਾਂ ਵਿੱਚੋਂ ਸੱਤ ਜੱਜਾਂ ਦਾ ਕਨੈਕਸ਼ਨ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ, ਜਿਹੜੀ RSS ਦੀ ਤੇ ਭਾਜਪਾ ਦੀ ਵਿਦਿਆਰਥੀ ਜਥੇਬੰਦੀ ਆ, ਉਹਦੇ ਨਾਲ ਰਿਹਾ।
ਹੂੰ
ਦਿੱਲੀ ਯੂਨੀਵਰਸਿਟੀ ਜਾਂ ਹੋਰ ਯੂਨੀਵਰਸਿਟੀਆਂ ਵਿੱਚ ਪੜ੍ਹੇ ਹੋਣ ਕਰਕੇ ਉਹਨਾਂ ਦੇ ਕੁਛ ਤਾਂ ਸਰਗਰਮ ਮੈਂਬਰ ਰਹੇ ਆ, ਕੁਛ ਉਹਨਾਂ ਦੇ ਜਿਹੜੀਆਂ ਜਿਹੜੀਆਂ ਸਾਲਾਨਾ ਸਮਾਗਮ ਹੁੰਦੇ ਆ ਉਹਨਾਂ ਵਿੱਚ ਜਾ ਕੇ ਲੈਕਚਰ ਆ ਜਿਹੜੇ ਕਰਦੇ ਰਹੇ। It means ਹੌਲੀ ਹੌਲੀ ਜਿਹੜਾ ਇਹ ਹਿੰਦੂਤਵੀ ਜਿਹੜਾ ਐਕਸਟ੍ਰੀਮਿਸਟ ਧੜਾ ਹੈਗਾ, ਉਹ ਅਦਾਲਤਾਂ ਵਿੱਚ ਵੀ ਜਿਹੜੇ ਆਪਣੇ ਪੈਰ ਆ ਪਸਾਰ ਰਿਹਾ।
ਹੂੰ ਹੂੰ ਹੂੰ
ਤੇ ਹਲੇ ਤਾਂ ਹੈਗਾ ਵੀ ਕਿਤੇ ਨਾ ਕਿਤੇ ਘੱਟ ਗਿਣਤੀਆਂ ਨੂੰ ਕੋਈ ਇਨਸਾਫ ਮਿਲ ਜਾਂਦਾ। ਅੱਜ ਤੋਂ ਵੀਹ ਪੱਚੀ ਸਾਲਾਂ ਬਾਅਦ ਜਦੋਂ ਤੇਤੀ ਵਿੱਚੋਂ ਤੀਹ ਜੱਜ ਇਹਨਾਂ ਦੇ ਹੋ ਗਏ, ਉਸ ਵੇਲੇ ਫਿਰ ਇਨਸਾਫ ਮਿਲਣਾ ਬੜਾ ਔਖਾ ਹੋ ਜਾਏਗਾ।
ਤੇ ਫਿਰ ਕੀ ਹੋਏਗਾ?
ਸੋ ਉਹ ਵਨ ਸਾਈਡਡ ਇਨਸਾਫ ਆ ਜਿਹੜਾ ਜਾਏਗਾ।
ਹੂੰ
ਇਸੇ ਕਰਕੇ ਨਰਿੰਦਰ ਮੋਦੀ ਦਾ ਇੱਕ ਬਿਆਨ ਆਇਆ ਵੀ ਅਸੀਂ ਇੱਕ ਹਜ਼ਾਰ ਸਾਲ ਲਈ ਭਾਰਤ ਨੂੰ ਆਰਗੇਨਾਈਜ਼ ਕਰ ਰਹੇ ਹੈਗੇ ਹਾਂ। ਸੋ ਸਾਰੇ ਪ੍ਰੋਜੈਕਟਸ ਨੂੰ ਆਪਾਂ ਦੇਖ ਸਕਦੇ ਹਾਂ ਵੀ ਇਹ ਉਹਦੀ ਰੂਸੀ ਮਾਡਲ ਆ ਜਿਹੜਾ ਰਸ਼ੀਅਨ ਮਾਡਲ ਆਫ ਡੈਮੋਕ੍ਰੇਸੀ ਆ, ਵੀ ਜੱਜ ਆ ਜਿਹੜੇ ਉਹ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੇ ਅੰਡਰ ਹੋਣਗੇ, ਉਹਨਾਂ ਦੇ ਹਿਸਾਬ ਨਾਲ ਹੀ ਫੈਸਲੇ ਹੋਣਗੇ।
ਹੂੰ ਉਹ ਲਿਆਂਦਾ ਜਾ ਰਿਹਾ। ਹੂੰ ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਇੰਟਰਨੈਸ਼ਨਲ ਖਬਰਾਂ ਦੇ ਵੱਲ ਕਰ ਲੈਂਦੇ ਹਾਂ। ਬੰਗਲਾਦੇਸ਼ ਨੂੰ ਜਿਹੜਾ ਹੈ ਚੀਨ ਦੀ ਕਾਫੀ ਵੱਡੀ ਹਮਾਇਤ ਜਾਂ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਨੇ ਉਹ ਮਿਲਦੇ ਹੈਗੇ ਨੇ। ਕੀ ਇੱਥੇ ਫਿਰ ਭਾਰਤੀ ਡਿਪਲੋਮੈਸੀ ਕਿਤੇ ਨਾ ਕਿਤੇ ਪਿੱਛੇ ਰਹਿ ਰਹੀ ਹੈ? ਕੀ ਕੁਝ ਚੱਲ ਰਿਹਾ ਇਸ ਦੇ ਵਿੱਚ?
ਹਾਂਜੀ, ਜਦੋਂ ਦਾ ਉਹ ਤਖਤਾ ਪਲਟ ਹੋਇਆ, ਸ਼ੇਖ ਹਸੀਨਾ ਇੱਥੇ ਭਾਰਤ ਵਿੱਚ ਆ ਕੇ ਹੋਇਆ, ਉਹ ਤੋਂ ਬਾਅਦ ਜਿਹੜੇ ਮੁਹੰਮਦ ਯੂਨਸ ਆ, ਕਾਫੀ ਵੱਡੇ ਇਕਨੋਮਿਸਟ ਆ, ਸੋ ਉਹਨਾਂ ਦਾ ਝੁਕਾਅ ਹੈ ਜਿਹੜਾ ਉਹ ਐਂਟੀ ਇੰਡੀਅਨ ਸਟਾਂਸ 'ਚ ਰਿਹਾ ਹੈਗਾ।
ਹੂੰ ਜੀ ਹੂੰ ਹੂੰ ਹੂੰ
ਉਹਨਾਂ ਨੂੰ ਇਹ ਲੱਗਿਆ ਵੀ ਇੰਡੀਆ ਨੇ ਸਾਡੇ ਦੇਸ਼ ਵਿੱਚ ਬਹੁਤ ਖਤਰਨਾਕ ਤੇ ਗਲਤ ਦਖਲਅੰਦਾਜ਼ੀ ਕਰੀ ਆ, ਜਿਹਦੇ ਕਰਕੇ ਪੋਲਰਾਈਜੇਸ਼ਨ ਹੋਈ ਜਾਂ ਇਕਨੋਮਿਕ ਜਿਹੜੀ ਡਿਸਟਰਕਸ਼ਨ ਆ ਉਹ ਵੀ ਹੋਈ।
ਹੂੰ
ਕਿਉਂਕਿ ਹੁਣ ਜਿਹੜਾ ਪ੍ਰੋਜੈਕਟ ਉਹਨਾਂ ਨੇ ਚੀਨ ਨੂੰ ਦਿੱਤਾ ਹੈਗਾ, ਉਹ ਭਾਰਤ ਬਹੁਤ ਦੇਰ ਤੋਂ ਕਹਿ ਰਿਹਾ ਸੀ ਅਸੀਂ ਬਣਾ ਕੇ ਦੇਵਾਂਗੇ, ਔਰ ਕੋਈ ਵੀ ਕਾਰਵਾਈ ਨਹੀਂ ਸੀ ਹੋ ਰਹੀ ਭਾਰਤ ਵੱਲੋਂ। ਸੋ ਸ਼ੇਖ ਹਸੀਨਾ ਦੀ ਕਿਉਂਕਿ ਭਾਰਤ ਸਰਕਾਰ ਨਾਲ ਚੰਗੇ ਸੰਬੰਧ ਸੀ, ਉਹ ਇਗਨੋਰ ਕਰਦੇ ਰਹੇ, ਪਰ ਉਹ ਪਾਣੀ ਦਾ ਜਿਹੜਾ ਪ੍ਰੋਜੈਕਟ ਸੀਗਾ ਉਹ ਬਹੁਤ ਇੰਪੋਰਟੈਂਟ ਸੀ।
ਹੂੰ ਹੂੰ ਜੀ
ਸੋ ਉੱਥੇ ਜਾ ਕੇ ਮੁਹੰਮਦ ਯੂਨਸ ਨੇ ਜਿਹੜੀ ਇੱਕ ਹੋਰ ਬਿਆਨ ਦਿੱਤਾ, ਉਹਨੇ ਚਾਈਨਾ ਦੇ ਲੀਡਰ ਨੂੰ ਕਿਹਾ ਵੀ ਭਾਰਤ ਦੀਆਂ ਸੱਤ ਸਟੇਟਾਂ ਨੇ ਜਿਹੜੀਆਂ ਉਹ ਲੈਂਡ ਲੌਕਡ ਆ, ਉਹਨਾਂ ਨੂੰ ਕੋਈ ਸਮੁੰਦਰ ਨਹੀਂ ਲੱਗਦਾ।
ਹੂੰ ਹੂੰ ਜੀ ਚਿਕਨ ਨੈਕ ਵੀ ਜਿਹੜਾ ਮੇਰਾ ਖਿਆਲ ਉਧਰਲੇ ਬੰਨੇ ਕਿ ਜੀ।
ਜਿਹੜੀਆਂ ਮਨੀਪੁਰ, ਮਿਜ਼ੋਰਮ, ਈਸਟਰਨ ਸਟੇਟਸ ਆ ਨਾ, ਉਹਨਾਂ ਨੂੰ ਕੋਈ ਹਾਂ ਹਾਂ ਨਹੀਂ ਲੱਗਦਾ।
ਹੂੰ
ਔਰ ਕਹਿੰਦਾ ਵੀ ਪਹਿਲਾ ਸਮੁੰਦਰ ਆ ਜਿਹੜਾ ਬੰਗਲਾਦੇਸ਼ ਵਾਲਾ ਹੀ ਲੱਗਦਾ।
ਹੂੰ ਹੂੰ
it means ਉਹ ਸੰਕੇਤ ਦੇ ਕੇ ਆਇਆ ਵੀ ਭਵਿੱਖ ਦੀ ਡਿਪਲੋਮੇਸੀ 'ਚ ਉਸ ਉਹ ਸੱਤ ਸਟੇਟਾਂ ਚੀਨ ਦੀ ਨਜ਼ਰ ਵਿੱਚ ਆ ਸਕਦੀਆਂ, ਵੀ ਬੰਗਲਾਦੇਸ਼ ਤੇ ਚੀਨ ਰਲ ਕੇ ਭਾਰਤ ਦੀਆਂ ਉਹ ਸੱਤ ਸਟੇਟਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਅਧੀਨ ਕਰ ਸਕਦੇ ਆ, ਹਨਾ, ਵੀ ਇਹ ਇਹ ਆ ਵੀ ਉਹ ਲੈਂਡ ਲੌਕਡ ਹੈਗੇ ਆ।
ਹੂੰ ਹੂੰ ਕੱਟ ਆਫ ਕਰ ਸਕਦੇ ਆ ਜੀ। ਹੂੰ ਹੂੰ
ਸੋ ਇਹ ਸੰਦੇਸ਼ ਆ ਜਿਹੜਾ ਕਾਫੀ ਕਾਫੀ ਗੰਭੀਰ ਆ ਇੱਕ ਡਿਪਲੋਮੈਟ ਦੇ ਤੌਰ ਤੇ ਭਾਰਤ ਲਈ। ਇੱਕ ਤਾਂ ਵੱਡੇ ਮੁਲਕ ਦਾ ਉੱਥੋਂ ਜਾਣਾ, ਤੇ ਦੂਸਰਾ ਹੈਗਾ ਵੀ ਜੇ ਮੁਹੰਮਦ ਯੂਨਿਸ ਮੁੜ ਕੇ ਪੱਕੇ ਪ੍ਰਧਾਨ ਮੰਤਰੀ ਬਣ ਜਾਂਦੇ ਹੈਗੇ ਆ, ਸੋ ਉਹਨਾਂ ਦਾ ਸਟਾਂਸ ਜਿੰਨਾ ਚਾਈਨਾ ਨਾਲ, ਚਾਈਨਾ ਕਿਉਂਕਿ ਆਪਾਂ ਦੇਖ ਰਹੇ ਆ ਵੀ ਐਕਸਪੋਰਟ ਬੇਸਡ ਕਰਕੇ ਇਕਨੋਮੀ ਵੱਡੀ ਹੈਗੀ ਆ, ਉਹ ਕਾਫੀ ਜ਼ਿਆਦਾ ਇਨਵੈਸਟ ਕਰ ਸਕਦੇ, ਭਾਰਤ ਨਾਲੋਂ ਵੱਧ ਇਨਵੈਸਟ ਆ ਜਿਹੜੇ ਉਹ ਕਰ ਸਕਦੇ ਹੈਗੇ ਸਟ੍ਰੈਟਜੀਕਲੀ।
ਹੂੰ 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 ਜੀ।
ਸੋ ਜੇ ਇਸ ਤਰ੍ਹਾਂ ਦੇ ਹੱਥ ਮਿਲਦੇ ਹੈਗੇ ਆ ਤਾਂ ਭਾਰਤ ਦੀਆਂ ਉਹਨਾਂ ਈਸਟਰਨ ਸਟੇਟਸ ਲਈ ਕਾਫੀ ਖਤਰਨਾਕ ਸਥਿਤੀ ਪੈਦਾ ਹੋਏਗੀ।
ਹੂੰ
ਪਰ ਅੱਜ ਥਾਈਲੈਂਡ ਵਿੱਚ ਪ੍ਰਧਾਨ ਮੰਤਰੀ ਤੇ ਮੁਹੰਮਦ ਯੂਨਸ ਆ ਜਿਹੜੇ ਉਹ ਕਿਸੇ ਹੋਰ ਸਮਾਗਮ ਵਿੱਚ, ਸਾਂਝੇ ਸਮਾਗਮ ਵਿੱਚ ਏਸ਼ੀਆ ਦੇ ਗਏ ਸੀ, ਉੱਥੇ ਉਹਨਾਂ ਦੀ ਮੁਲਾਕਾਤ ਨਰਿੰਦਰ ਮੋਦੀ ਨਾਲ ਹੋਈ ਆ।
ਹੂੰ
ਦੇਖੋ ਰਿਲੇਸ਼ਨ ਚੰਗੇ ਹੁੰਦੇ ਆ ਜਾਂ ਹੋਰ ਵੱਧਦੇ ਆ, ਜਾਂ ਮੁਹੰਮਦ ਯੂਨਸ ਡਿਪਲੋਮੈਟਿਕਲੀ ਮਿਲਣਾ ਤਾਂ ਪੈਂਦਾ ਹੀ ਹੈ, ਪਰ ਉਹ ਜ਼ਿਆਦਾ ਪ੍ਰੋ ਚਾਈਨੀਜ਼ ਹੋ ਰਹੇ ਆ, ਜਿਹੜਾ ਕਿ ਭਾਰਤ ਲਈ ਚੈਲੰਜ ਹੋ ਸਕਦਾ ਹੈ।
ਹੂੰ ਜੀ ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਇਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਅਪਡੇਟ ਜਿਹੜੀ ਆਉਂਦੀ ਹੈਗੀ ਆ।